ਤਾਂ ਦੋਸਤੋ, ਸਿੱਧੂ ਮੂਸੇਵਾਲੇ ਦੀ ਘਰ ਵਾਪਸੀ ਹੋਈ ਆ। ਛੋਟਾ ਸ਼ੁਭ ਨਿੱਕੇ ਪੈਰੀ ਅੱਜ ਹਵੇਲੀ ਦੇ ਵਿੱਚ ਪਹੁੰਚ ਗਿਆ ਤੇ ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਨੇ। ਨਿੰਮ ਬੰਨ ਤੇ ਢੋਲ ਵੱਜ ਰਹੇ ਆ, ਨਗਾੜੇ ਵੱਜ ਰਹੇ ਆ, ਖੁਸ਼ੀ ਦਾ ਮਾਹੌਲ ਹੈ। ਚਾਰੇ ਪਾਸੇ ਜਿਹੜੇ ਫੈਨ ਨੇ ਉਹ ਉਤਾਵਲੇ ਨੇ ਕਿ ਛੋਟਾ ਸ਼ੁਭ ਕਦੋਂ ਦੇਖਣ ਨੂੰ ਮਿਲੂਗਾ ਤੇ ਕਦੋਂ ਛੋਟੇ ਸ਼ੁਭ ਨਾਲ ਸਾਡੀ ਮੁਲਾਕਾਤ ਹੋਏਗੀ। ਇਹ ਫੈਨ ਜਿਹੜੇ ਦੂਰੋਂ ਦੂਰੋਂ ਆਏ ਹੋਏ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜੀ ਜੰਮੂ ਦੇ ਰਹਿਣ ਵਾਲੇ ਆ। ਮੈਂ ਜੌਬ ਕਰਦਾ ਲੁਧਿਆਣੇ ਹਾਰਟੀਕਲਚਰ ਡਿਪਾਰਟਮੈਂਟ 'ਚ, ਤੇ ਅਸੀਂ ਅੱਜ ਪਹਿਲੀ ਵਾਰ ਆਏ ਹਾਂ ਇੱਥੇ।
ਹਾਂਜੀ ਅੱਛਾ, ਛੋਟੇ ਸ਼ੁਭ ਦੀ ਵਾਪਸੀ ਹੋ ਗਈ ਹਵੇਲੀ,
ਬਹੁਤ ਬਹੁਤ ਖੁਸ਼ੀ ਹੈ ਜੀ, ਉਹਦੇ ਕਰਕੇ ਅਸੀਂ ਆਏ ਹਾਂ ਇੱਥੇ। ਬਹੁਤ ਬਹੁਤ ਖੁਸ਼ੀ ਹੋਈ ਸਾਨੂੰ ਜੀ।
ਅੱਛਾ, ਕਿਵੇਂ ਲੱਗਦਾ, ਲੰਮੇ ਸਮੇਂ ਤੋਂ ਸੁੰਨੀ ਪਈ ਸੀ ਹਵੇਲੀ?
ਹਾਂਜੀ ਹਾਂਜੀ, ਬਹੁਤ ਮਤਲਬ ਦੁੱਖ ਦੀ ਗੱਲ ਸੀਗੀ ਵੀ ਸਾਡਾ ਵੱਡਾ ਭਾਈ ਚਲੇ ਗਿਆ, ਪਰ ਸਾਨੂੰ ਖੁਸ਼ੀ ਵੀ ਬਹੁਤ ਹੋਈ ਵੀ ਉਹਨੇ ਦੂਜੇ ਨੇ ਘਰ ਵਾਪਸੀ ਕੀਤੀ ਹੈ।
ਹੂੰ, ਕੀ ਬਾਤ।
ਬਹੁਤ ਖੁਸ਼ ਹਾਂ ਅਸੀਂ ਜੀ। ਅਸੀਂ ਜੰਮੂ ਕਸ਼ਮੀਰ ਤੋਂ ਆਏ ਹਾਂ।
ਅੱਛਾ, ਮਿਲਣਾ ਫਿਰ ਮਿਲ ਕੇ ਜਾਓਗੇ
ਹਾਂਜੀ, ਮਿਲ ਕੇ ਜਾਵਾਂਗੇ, ਸਾਡੇ ਦਿਲ ਦੀ ਤਮੰਨਾ ਹੈ ਛੋਟੇ ਸ਼ੁਭ ਨੂੰ ਮਿਲ ਕੇ ਜਾਣਾ ਜੀ।
ਛੋਟੇ ਸ਼ੁਭ ਨੂੰ? ਮਾਤਾ ਵੀ ਸਾਡੇ ਨਾਲ। ਮਾਤਾ ਜੀ, ਕੀ ਨਾਮ ਹੈ?
ਭਾਈ, ਮੈਂ ਤੇ ਨਹੀਂ ਬੋਲਿਆ ਜਾਂਦਾ।
ਕੀ ਨਾਮ ਕੀ ਹੈ?
ਸਾਨੂੰ ਕੁਲਵੰਤ ਕੌਰ।
ਛੋਟਾ ਸ਼ੁਭ ਆ ਗਿਆ ਹੈ, ਕਿੰਨਾ ਸਮਾਂ ਮਾਂ ਨੇ ਦੁੱਖ ਭੋਗਿਆ
ਹਾਂ, ਬਹੁਤ ਖੁਸ਼ੀ ਹੋਈ ਹੈ ਭਾਈ ਸਾਨੂੰ, ਬਹੁਤ ਖੁਸ਼ੀ ਹੋਈ। ਹਾਂ, ਬਹੁਤ ਮਾਵਾਂ ਨੂੰ ਪਤਾ ਹੁੰਦਾ।
ਹੈ ਜੀ, ਅੱਜ ਖੁਸ਼ੀਆਂ ਮੁੜ ਆਈਆਂ ਫਿਰ ਹਵੇਲੀ 'ਚ
ਹਾਂ, ਮਾਵਾਂ ਨੂੰ ਪਤਾ ਹੁੰਦਾ। ਬਹੁਤ ਖੁਸ਼ੀ ਦੀ ਗੱਲ ਹੈ ਭਾਈ, ਬਹੁਤ ਖੁਸ਼ੀ ਦੀ ਗੱਲ ਹੈ।
ਹੈ ਜੀ। ਭੈਣ ਜੀ, ਕੀ ਨਾਮ ਹੈ?
ਮੇਰਾ ਨਾਮ ਰੇਨੂ ਹੈ।
ਰੇਣੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜੰਮੂ ਕਸ਼ਮੀਰ
ਜੰਮੂ ਕਸ਼ਮੀਰ ਦੇ ਜੀ।
ਅੱਛਾ, ਅੱਜ ਛੋਟਾ ਸ਼ੁਭ ਘਰੇ ਆ ਗਿਆ ਵਾਪਸ, ਕਿਵੇਂ ਲੱਗ ਰਿਹਾ?
ਦੇ ਹਾਂ। ਬਹੁਤ ਖੁਸ਼ੀ ਹੈ ਜੀ ਸਾਨੂੰ। ਬਹੁਤ ਵਧੀਆ ਲੱਗ ਰਿਹਾ ਜੀ।
ਮਿਲ ਕੇ ਜਾਓਗੇ ਸ਼ੁਭ ਨੂੰ?
ਹਾਂਜੀ ਜੀ, ਜ਼ਰੂਰ ਮਿਲ ਕੇ ਜਾਵਾਂਗੇ।
ਇੱਥੇ ਹੋਰ ਵੀ ਸਾਡੇ ਨਾਲ ਫੈਨ ਮੌਜੂਦ ਨੇ। ਭੈਣ ਜੀ, ਕੀ ਨਾਮ ਹੈ?
ਮਨਦੀਪ ਹੀ।
ਕਿੰਨੀ ਕੁ ਖੁਸ਼ੀ ਹੈ ਛੋਟਾ ਸ਼ੁਭ ਵਾਪਸ ਆ ਗਿਆ ਹੈ ਜੀ?
ਬਹੁਤ ਖੁਸ਼ੀ ਹੈ ਵੀਰ ਜੀ, ਬਹੁਤ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਤੇ ਮਿਲ ਕੇ ਜਾਣਾ ਸ਼ੁਭ ਨੂੰ?
ਹਾਂਜੀ, ਮਿਲ ਕੇ ਜਾਣਾ। ਆਏ ਤਾਂ ਇਹੀ ਆਸ ਤੇ ਆ, ਪੰਦਰਾਂ ਕੁ ਮਿੰਟ ਲੇਟ ਹੋ ਗਈ, ਮਤਲਬ ਐਂਟਰੀ ਸੱਤ ਤੋਂ ਪੰਦਰਾਂ ਮਿੰਟ ਪਹਿਲਾਂ ਹੋ ਗਈ ਉਹਨਾਂ ਦੀ।
ਹਾਂਜੀ। ਅੱਛਾ ਵੀ ਦਸ ਪੰਦਰਾਂ ਮਿੰਟਾਂ ਦੀ ਦੇਰੀ ਰਹਿ ਗਈ ਫਿਰ,
ਹਾਂ, ਬਹੁਤ ਅਫਸੋਸ ਹੈ ਇਹ ਚੀਜ਼ ਦਾ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਆਏ ਹਾਂ ਜੀ ਅਸੀਂ।
ਨਹੀਂ ਤਾਂ ਮਿਲ ਜਾਣਾ ਸੀ, ਮੁਲਾਕਾਤ ਹੋ ਜਾਣੀ ਸੀ।
ਹਾਂਜੀ ਹਾਂਜੀ, ਮੁਲਾਕਾਤ ਹੋ ਜਾਣੀ ਸੀਗੀ।
ਅੱਛਾ, ਉਡੀਕ ਹੈ ਫੈਨਸ ਨੂੰ ਵੀ ਕਦੋਂ ਛੋਟਾ ਸ਼ੁਭ ਤਿਆਰੀ ਕਰਕੇ ਨਵੇਂ ਗੀਤ ਜਿਹੜੇ ਫਿਰ ਤੋਂ।
ਹਾਂਜੀ ਹਾਂਜੀ, ਇਹ ਸਾਰਿਆਂ ਨੂੰ ਇਹ ਉਡੀਕ ਹੈ ਵੀ ਕਦੋਂ ਤਿਆਰੀ ਆ ਕੇ ਕਦੇ ਉਹ ਉਹਦਾ ਗਾਣਾ ਗਾਵੇ।
ਹਾਂਜੀ। ਹੂੰ, ਵੀ ਉਸੇ ਤਰ੍ਹਾਂ ਹੋਣਾ ਚਾਹੀਦਾ ਸਿੱਧੂ ਦਾ ਸਾਰਾ ਸਿਸਟਮ ਜਿਹੜਾ ਹੈ ਨਾ।
ਸਾਰਿਆਂ ਨੂੰ ਬਹੁਤ ਉਡੀਕ ਹੈ। ਹਾਂ ਜੀ, ਉਸੇ ਤਰ੍ਹਾਂ ਹੋਣਾ ਚਾਹੀਦਾ, ਉਸੇ ਤਰ੍ਹਾਂ ਹੋਣਾ ਚਾਹੀਦਾ ਜੀ।
ਹਾਂਜੀ। ਤੇ ਕਿੰਨਾ ਸਮਾਂ ਹੋ ਗਿਆ ਇੱਥੇ ਖੜ੍ਹਿਆਂ ਨੂੰ?
ਹੋ ਗਈ ਸਾਨੂੰ ਤਿੰਨ ਚਾਰ ਘੰਟੇ ਖੜਿਆਂ ਨੂੰ।
ਅੱਛਾ, ਕੀ ਬਾਤ ਹੈ, ਵੀ ਮਤਲਬ ਮਿਲ ਕੇ ਹੀ ਜਾਓਗੇ ਅੱਜ ਤਾਂ।
ਹਾਂਜੀ। ਹਾਂਜੀ ਹਾਂ।
ਛੋਟੇ ਸ਼ੁਭ ਨੂੰ ਮੁਲਾਕਾਤ ਕਰਕੇ ਜਾਣੀ ਹੈ ਤੇ ਫੈਨ ਨੇ ਜਿਹੜੇ ਉਹ ਦੂਰੋਂ ਦੂਰੋਂ ਆਏ ਹੋਏ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਭੁਪਿੰਦਰ ਸਿੰਘ ਕਿਲ੍ਹਾ ਰਾਏਪੁਰ ਤੋਂ ਆਇਆ, ਭੁਪਿੰਦਰ ਸਿੰਘ ਗਰੇਵਾਲ, ਤੇ ਮੇਰਾ ਪਿੰਡ ਕਿਲ੍ਹਾ ਰਾਏਪੁਰ ਆ। ਮੈਂ ਪਿਛਲੇ ਲਗਭਗ ਪੰਦਰਾਂ ਸਾਲ ਤੋਂ ਯੂ ਐਸ ਏ ਦੇ ਵਿੱਚ ਸੈਟਲ ਹਾਂ। ਮੈਨੂੰ ਜਦੋਂ ਪਤਾ ਲੱਗਿਆ ਵੀ ਬ- ਇੱਕ ਨਵੇਂ ਬੱਚੇ ਨੇ ਘਰ ਦੇ ਵਿੱਚ ਅੱਜ ਪ੍ਰਵੇਸ਼ ਕਰਨਾ ਹੈ, ਅਸੀਂ ਮਿੱਥ ਕੇ ਉਹਨਾਂ ਨੂੰ ਵਧਾਈਆਂ ਦੇਣ ਲਈ ਅੱਜ ਮੈਂ ਆਪਦੇ ਦੋਸਤਾਂ ਨਾਲ ਇੱਥੇ ਪਹੁੰਚਿਆ ਤੇ ਅਸੀਂ ਅ, ਹਾਰਦਿਕ ਉਹਨਾਂ ਨੂੰ, ਉਹਨਾਂ ਦੇ ਫਾਦਰ ਨੂੰ ਲੱਖ ਲੱਖ ਵਧਾਈ ਦੇ ਕੇ ਇੱਥੋਂ ਜਾਵਾਂਗੇ। ਇਸੇ ਵੇਟ 'ਚ ਅਸੀਂ ਬੈਠੇ ਹਾਂ ਕਿ ਉਹਨਾਂ ਨੂੰ ਅਸੀਂ ਵਧਾਈਆਂ ਦਈਏ ਤੇ ਨਾਲ ਹੀ ਇਹ ਵੀ ਜਿਹੜਾ ਨਵਾਂ ਸ਼ੁਭਦੀਪ, ਸ਼ੁਭਦੀਪ ਦਾ ਛੋਟਾ ਭਰਾ ਅਸੀਂ ਆਉਣ ਵਾਲੇ ਵੀਹ ਪੱਚੀ ਸਾਲ, ਜੇ ਪ੍ਰਮਾਤਮਾ ਨੇ ਉਮਰ ਬਖਸ਼ੀ, ਤਾਂ ਅਸੀਂ ਵੇਟ ਕਰਾਂਗੇ। ਉਹਨੂੰ ਜਵਾਨ ਹੁੰਦਾ ਵੀ ਅਸੀਂ ਦੇਖਣਾ ਚਾਹੁੰਦੇ ਹਾਂ ਵੀ ਉਹ ਜਵਾਨ ਹੋਵੇ ਤੇ ਉਹ ਇਸੇ ਆਪਦੇ ਵੱਡੇ ਭਰਾ ਦੀਆਂ ਲਾਈਨਾਂ ਤੇ ਚੱਲ ਕੇ ਉਹਦੀ ਯਾਦ ਨੂੰ ਤਾਜ਼ਾ ਰੱਖੇ ਤੇ ਲੋਕਾਂ ਦੇ ਦਿਲਾਂ ਤੇ ਰਾਜ ਕਰੇ।
ਕੀ ਬਾਤ ਹੈ, ਕਹਿੰਦੇ ਛੋਟਾ ਸ਼ੁਭ ਦਿਲਾਂ ਤੇ ਰਾਜ ਕਰੂਗਾ। ਚਾਰੇ ਪਾਸੇ ਖੁਸ਼ੀਆਂ ਦੀ ਲਹਿਰ ਹੈ। ਆ ਦੇਖ ਸਕਦੇ ਹੋ ਹਵੇਲੀ ਦੇ ਬਾਹਰ ਜਿਹੜਾ ਮੇਲਾ ਤੇ ਛੋਟਾ ਸ਼ੁਭ ਕਹਿੰਦੇ ਘਰ ਆ ਗਿਆ ਤੇ ਚਾਰੇ ਪਾਸੇ ਗੱਡੀਆਂ ਹੀ ਗੱਡੀਆਂ। ਆਹ ਦੇਖੋ ਤੁਸੀਂ, ਜਿਹੜੇ ਗੱਡੀਆਂ ਦੇ ਕਾਫਲੇ ਨੇ ਆਉਣੇ ਸ਼ੁਰੂ ਹੋ ਗਏ। ਫਿਰ ਤੋਂ ਉਹੀ ਰੌਣਕ, ਫਿਰ ਤੋਂ ਉਹੀ ਪਿਆਰ ਸਿੱਧੂ ਮੂਸੇਵਾਲੇ ਦੇ ਲਈ। ਕਹਿੰਦੇ ਛੋਟਾ ਸ਼ੁਭ ਵਾਪਸ ਆਇਆ ਤਾਂ ਆ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਆਹ ਗੱਡੀਆਂ ਦੀ ਪਾਰਕਿੰਗ ਦੇ ਵਿੱਚ ਗੱਡੀਆਂ ਜਿਹੜੀਆਂ ਖੜੀਆਂ, ਉਹੀ ਦੱਸ ਦੇਣਗੀਆਂ ਵੀ ਹੁਣ ਜਿਹੜੇ ਫੈਨ ਨੇ ਇੱਥੇ ਆਉਣੇ ਸ਼ੁਰੂ ਹੋ ਗਏ, ਵੀ ਛੋਟਾ ਸ਼ੁਭ ਹਵੇਲੀ ਦੇ ਵਿੱਚ ਆਇਆ ਤੇ ਫੈਨਸ ਦੀ ਗਿਣਤੀ ਇੱਥੇ ਲਗਾਤਾਰ ਵੱਧਦੀ ਜਾ ਰਹੀ ਹੈ। ਕਹਿੰਦੇ ਵੀ ਛੋਟੇ ਸ਼ੁਭ ਨੂੰ ਮਿਲਾ ਮੁਲਾਕਾਤ ਉਸ ਦੇ ਨਾਲ ਕਰਨੀ ਹੈ, ਉਸ ਨੂੰ ਜਿਹੜਾ ਮਿਲ ਕੇ ਹੀ ਅਸੀਂ ਵਾਪਸ ਜਾਵਾਂਗੇ, ਓਨਾ ਚਿਰ ਅਸੀਂ ਇੱਥੇ ਹੀ ਖੜੇ ਹਾਂ। ਤੇ ਇਹ ਪਿਆਰ ਹੈ ਸਿੱਧੂ ਮੂਸੇਵਾਲੇ ਦੇ ਲਈ, ਕਿਉਂਕਿ ਉਹਨਾਂ ਦੀ ਉਮੀਦ ਹੈ ਕਿ ਜਲਦੀ ਛੋਟਾ ਸ਼ੁਭ ਵੀ ਵੱਡਾ ਹੋ ਕੇ ਉਸੇ ਤਰ੍ਹਾਂ ਗੀਤ ਗਾ ਕੇ, ਉਸੇ ਤਰ੍ਹਾਂ ਉਸੇ ਲੀਹ ਤੇ ਉਸੇ ਅਣਖਾਂ ਵਾਲੀ ਗੱਲ ਕਰਨ ਵਾਲਾ ਸਿੱਧੂ ਮੂਸੇਵਾਲਾ ਅੱਜ ਫੇਰ ਛੋਟੇ ਰੂਪ ਦੇ ਵਿੱਚ ਘਰ ਵਾਪਸੀ ਕੀਤੀ ਹੈ। ਤਾਂ ਫੈਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ, ਤਾਂ ਲ- ਦੇਖਣਾ ਇਹ ਹੈ ਕਿ ਜਿਹੜੇ ਅ, ਲੋਕਾਂ ਦੀ ਉਮੀਦ ਹੈ ਵੀ ਲੋਕ ਇੱਕ ਖੁਆਇਸ਼ ਜਤਾ ਰਹੇ ਨੇ ਲਗਾਤਾਰ ਕਿ ਸਿੱਧੂ ਵੀ ਉਸੇ ਤਰ੍ਹਾਂ, ਛੋਟਾ ਸ਼ੁਭ ਵੀ ਉਸੇ ਤਰ੍ਹਾਂ ਗੀਤ ਗਾਵੇਗਾ, ਉਸੇ ਤਰ੍ਹਾਂ ਉਸੇ ਲੀਹ ਤੇ ਚੱਲੇਗਾ, ਕਿ ਆਉਣ ਵਾਲੇ ਸਮੇਂ ਦੇ ਵਿੱਚ ਸ- ਛੋਟੇ ਸ਼ੁਭ ਵੱਲੋਂ ਕੀ ਜਿਹੜੀਆਂ ਉਹ ਤਿਆਰੀਆਂ ਕੀਤੀਆਂ ਜਾਂਦੀਆਂ ਨੇ। ਧੰਨਵਾਦ।